ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁਖਨਾ, ਸੁਖਨਾ ਇਹਨੂੰ ਸੁਖਨੇ ਦੇ ਨਾਲ ਅਬਲੂ ਵੀ ਜੋੜਦੇ ਆ, ਸੁਖਨਾ ਅਬਲੂ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਇਹ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਇਹਦੇ ਦੋਸਤੋ ਦੋਦਾ ਪਿੰਡ ਰਹਿ ਜਾਂਦਾ ਹੈ। ਜਦੋਂ ਆਪਾਂ ਸ੍ਰੀ ਮੁਕਤਸਰ ਸਾਹਿਬ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ ਤਾਂ ਮੇਨ ਸੜਕ ਤੇ ਦੋਦਾ ਪਿੰਡ ਆਉਂਦਾ ਤੇ ਉਹਦੇ ਨਾਲ ਦਾ ਪਿੰਡ ਸੁਖਨਾ। ਇਹ ਤੋਂ ਇਲਾਵਾ ਰਖਾਲਾ, ਛੱਤਿਆਣਾ ਇੱਧਰਲੇ ਸਾਈਡ ਦੇ ਪਿੰਡ ਹੈ। ਅੱਜ ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰਾਂ ਕੋਲ ਬਹੁਤ ਸਾਰੇ ਪਸ਼ੂ ਘਰੇ ਰੱਖੇ ਹੋਏ ਆ। ਵੈਸੇ ਸਿਆਲ ਸਿਆਲ ਬਾਈ ਨਾਲ ਵਪਾਰ ਦਾ ਕੰਮ ਵੀ ਕਰ ਲੈਂਦੇ ਆ। ਤਿੰਨ ਨਗ ਅੱਜ ਦੀ ਵੀਡੀਓ ਦੇ ਵਿੱਚ ਦਿਖਾਉਣੇ ਆ ਦੋਸਤੋ। ਇਹਨਾਂ 'ਚ ਮੇਨ ਜਿਹੜੀ ਸਾਡੀ ਵੀਡੀਓ ਆ ਉਹ ਇਸ ਸਾਹਮਣੀ ਮੱਝ ਦੀ ਹੈ। ਇਹ ਸੂਣ ਦੀਆਂ ਤਿਆਰੀਆਂ 'ਚ ਹੈ ਤੇ ਤਿਆਰ ਵੀ ਇਹ ਕਰਮਾਂ ਵਾਲੀ ਬਹੁਤ ਸੋਹਣੀ ਹੋਈ ਵੀ ਹੈ। ਇਹਦਾ ਹਵਾਨਾ ਤੁਸੀਂ ਦੇਖੋਗੇ, ਤੁਹਾਡੇ ਦਿਲ ਨੂੰ ਲੱਗੂਗੀ ਇਦਾਂ ਦੀ ਇਹ ਮੱਝ ਹੈ। ਇਹ ਤੋਂ ਇਲਾਵਾ ਇੱਕ ਮੱਝ ਤਾਜੀ ਸੂਈ ਵੀ ਹੈ ਤੇ ਇਹਦੇ ਨਾਲ ਇੱਧਰ ਇਹਦਾ ਬੱਚਾ ਖੜਾ ਤੇ ਇੱਕ ਝੋਟੀ ਹਜੇ ਕੱਚੀ ਹੈ। ਸੋ ਤਿੰਨ ਨਗ ਇਸ ਵੀਡੀਓ 'ਚ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਹੁੰਦਾ, ਭਾਵੇਂ ਉਹ ਕਿਤੋਂ ਵੀ ਖਰੀਦਦੇ ਹੋ, ਤਾਂ ਹਰੇਕ ਵੀਡੀਓ 'ਚ ਇਹ ਕਹੀਦਾ ਵੀ ਤੁਸੀਂ ਆ ਕੇ ਦੇਖਿਆ ਕਰੋ, ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਖਰੀਦ ਲਿਆ ਕਰੋ। ਨੰਬਰ ਸਿੱਧਾ ਮਾਲਕ ਦਾ ਹੀ ਸਕਰੀਨ ਉੱਤੇ ਚੱਲਣਾ, ਸਿੱਧੀ ਡੀਲ ਤੁਹਾਡੀ ਬਾਈ ਨਾਲ ਹੀ ਹੋਣੀ ਹੈ। ਸੋ ਆਓ ਮਿਲਦੇ ਹਾਂ ਵੀਰ ਨੂੰ, ਸ਼ੁਰੂਆਤ ਕਰਦੇ ਹਾਂ ਦੋਸਤੋ ਇਸ ਬਹੁਤ ਸੋਹਣੀ ਤਿਆਰ ਹੋਈ ਵੀ ਮੱਝ ਤੋਂ। ਉਦੋਂ ਬਾਅਦ ਚ ਦੋ ਨਗ ਤੁਹਾਨੂੰ ਹੋਰ ਦਿਖਾਊਂਗਾ। ਡਿਟੇਲ ਪਹਿਲਾਂ ਆਪਾਂ ਇਸ ਮੱਝ ਦੀ ਵੀਰ ਤੋਂ ਪੁੱਛਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਰਮਨਦੀਪ ਸਿੰਘ ਜੀ।
ਰਮਨਦੀਪ ਬਾਈ, ਪਸ਼ੂ ਜਿਹੜੇ ਆ ਇਹ ਸਾਰੇ ਜਿਹੜੇ ਇਸ ਟਾਈਮ ਆਪਾਂ ਦੇਖ ਰਹੇ ਹਾਂ, ਫਿਰ ਇੰਨੇ ਰੂਟੀਨ 'ਚ ਹੀ ਰੱਖਦੇ ਹੋ ਘਰੇ?
ਹਾਂਜੀ, ਇਹ ਘਰ ਦੇ ਹੀ ਹੈ ਜੀ ਪਸ਼ੂ ਆਪਣੇ।
ਠੀਕ ਹੈ, ਵੈਸੇ ਵਪਾਰ ਵੀ ਕਰ ਲੈਂਦੇ ਹੋ ਬਾਈ?
ਵਪਾਰ ਕਰ ਲਈਦਾ ਜੀ ਸਰਦੀ ਸਰਦੀ।
ਠੀਕ ਹੈ।
ਵਪਾਰ ਕਰਕੇ ਦੋ ਤਿੰਨ ਪਸ਼ੂ ਘਟਾਉਣੇ ਆ ਜੀ, ਜਗ੍ਹਾ ਦੀ ਦਿੱਕਤ ਹੈ।
ਅੱਛਾ, ਹੁਣ ਫਿਰ ਨਾਲ ਵਪਾਰ ਸ਼ੁਰੂ ਕਰ ਲਾਂਗੇ ਸਿਆਲ ਸਿਆਲ।
ਹਾਂਜੀ ਹਾਂਜੀ ਹਾਂਜੀ।
ਮੱਝਾਂ ਹੀ ਲਿਆਉਣੇ ਹੁੰਦੇ ਆ ਕਿ ਗਾਂ ਵੀ ਲਿਆਉਣੇ?
ਮੱਝਾਂ ਜੀ, ਮੱਝਾਂ। ਗਾਂ ਤਾਂ ਇੱਕ ਅੱਧੀ ਕੋਈ ਰੱਖ ਲੈਂਦੇ ਘਰੇ।
ਮੱਝਾਂ ਹੀ ਲਿਆਉਣੇ। ਅੱਛਾ, ਜਿਹੜੀ ਅੱਜ ਮੱਝ ਪਹਿਲੇ ਨੰਬਰ ਤੇ ਆਪਾਂ ਦਿਖਾਉਣੀ ਹੈ, ਸੂਣ ਦੀਆਂ ਤੇ ਇਹਦੀਆਂ ਤਿਆਰੀਆਂ ਹੀ ਲੱਗਦੀਆਂ ਹੈ।
ਹਾਂਜੀ।
ਕਿੰਨਵਾਂ ਸੂਆ ਸੂਣ ਲੱਗੀ ਹੈ ਇਹ ਬਈ?
ਚੌਥਾ ਸੂਆ ਬਾਈ ਜੀ।
ਚੌਥਾ ਸੂਆ।
ਹਾਂਜੀ।
ਅੱਛਾ, ਤੀਜੇ ਸੂਏ ਆਪਣੇ ਕੋਲ ਘਰੇ ਸੀ ਇਹ?
ਹਾਂਜੀ, ਘਰੇ ਸੀ।
ਕੀ ਦੁੱਧ ਦਿੱਤਾ ਇਹਨੇ ਤੀਜੇ?
16 ਤੇ 17 ਦੇ ਵਿੱਚ ਚੱਲੀ ਹੈ।
ਚੌਥਾ ਸੂਆ ਇਹਨੇ ਹੁਣ ਸੂਣਾ। ਸੀਮਨ ਇਹਦੇ ਕਿਹੜਾ ਲੱਗਾ ਹੈ?
ਬਜਰੰਗੀ ਲੱਗਿਆ ਜੀ।
ਬਜਰੰਗੀ ਲਜਵਾਣੇ ਵਾਲਾ ਠੀਕ ਹੈ, ਸਟਰਾ ਆਪਣੇ ਕੋਲ ਹੈ।
ਸਟਰਾ ਵਗੈਰਾ ਆਪਣੇ ਕੋਲੇ ਪਿਆ ਜੀ ਸਾਰਾ। ਹਾਂਜੀ।
ਅੱਛਾ, ਕੀ ਇਹਦਾ ਰੇਟ ਰੱਖਦੇ ਹੋ ਬਾਈ?
ਰੇਟ ਇਹਦਾ 1,65,000।
1,65,000 ਇਹਦੀ ਡਿਮਾਂਡ ਹੈ।
ਹਾਂਜੀ।
ਦੁੱਧ ਇਹ ਕਿੰਨਾ ਕੁ ਚਿਰ ਪਿਆ ਜਾਂਦੀ ਗੱਭਣ ਹੋ ਕੇ?
ਦੁੱਧ ਬਾਈ ਜੀ, ਇਹ ਦੁੱਧ ਦੀ ਵਜ੍ਹਾ ਕਰਕੇ ਐਡੀ ਫਿੱਕੀ ਰਹਿ ਗਈ ਜੀ।
ਅੱਛਾ,
ਇਹ 8 ਮਹੀਨਿਆਂ ਤੋਂ ਬਾਅਦ ਤੱਕ ਵੀ 2-4 ਦਿਨ ਅਸੀਂ ਇੱਕ ਡੰਗ ਕਰਕੇ 7.5 ਮਹੀਨਿਆਂ ਤੋਂ ਬਾਅਦ ਇੱਕ ਡੰਗ ਕਰੀ, ਫਿਰ ਇਹ ਹੌਲੀ ਹੌਲੀ ਘਟਦੀ ਰਹੀ।
ਹੂੰ ਹੂੰ
8ਵੇਂ ਮਹੀਨੇ 'ਚ ਵੀ 2-4 ਦਿਨ ਅਸੀਂ ਚੋਈ ਹੈ, ਤਾਂ ਕਰਕੇ ਇਹ ਰਾਜੀ ਨਹੀਂ ਹੋਈ।
ਠੀਕ ਹੈ, ਤੋਰ ਗਏ ਬਾਈ ਇਹਨੂੰ।
ਹਾਂਜੀ।
ਦੋਸਤੋ, ਮੱਝ ਦਾ ਢਾਂਚਾ ਤੁਸੀਂ ਦੇਖ ਲਿਓ, ਹਵਾਨਾ ਤਾਂ ਕਰਮ ਵਾਲੀ ਨੇ ਵਿੱਤ ਤੋਂ ਵੱਧ ਇਹਨੇ ਤਿਆਰ ਕੀਤਾ।
ਦੁੱਧ ਵਾਲਾ ਪਸ਼ੂ ਗਾਂ ਜਾਂ ਮੱਝ, ਉਹਦੇ ਹਵਾਨੇ ਦੇ ਨੰਬਰ ਆਪਾਂ ਨੂੰ ਪਤਾ ਬਾਕੀ ਨਾਲੋਂ 50% ਨੰਬਰ ਹਵਾਨੇ ਦੇ ਹੀ ਹੁੰਦੇ ਆ, ਤੇ ਜੇ ਉਸ ਪੱਖ ਤੋਂ ਦੇਖਦੇ ਆ ਤਾਂ ਬਾਕਮਾਲ ਹੀ ਹੈ। ਥਣਾਂ 'ਚ ਬਿੱਥੀ ਪਿਛਲੇ ਥਣਾਂ 'ਚ ਫੁੱਲ ਹੈ, ਅਗਲੇ ਪਿਛਲੇ 'ਚ ਵੀ ਬਿੱਥੀ ਫੁੱਲ ਦਿਸੂਗੀ। ਥੋੜੀ ਫਿੱਕੀ ਰਹਿ ਗਈ, ਲਿੱਸੀ ਰਹਿ ਗਈ, ਕਾਰਨ ਬਾਈ ਕਹਿੰਦਾ ਵੀ ਇਹਨੇ ਦੁੱਧ ਬਹੁਤ ਲੰਬਾ ਟਾਈਮ ਪਿਆਇਆ, ਇਹਨੂੰ ਡਰਾਈ ਜਿਹੜਾ ਉਹ ਗਾਵਾਂ ਵਾਂਗੂ ਹੀ ਕੀਤਾ। ਥਣਾਂ 'ਚ ਬਿੱਥੀ ਇੱਧਰੋਂ ਵੀ ਤੁਸੀਂ ਦੇਖ ਲਓ, ਹਵਾਨਾ ਤੁਸੀਂ ਇਹਦਾ ਦੇਖ ਹੀ ਰਹੇ ਹੋ। 1,65,000 ਡਿਮਾਂਡ ਹੈ, ਪਰ ਇਹ ਰੇਟ ਫਿਕਸ ਨਹੀਂ ਹੈ, ਇਹਦੇ 'ਚ ਰੇਟ ਮਾਣ ਤਾਣ ਹੋਣਾ ਹੈ। ਬਾਈ ਫੇਰ ਮੋੜਿਓ ਇੱਕ ਵਾਰ। ਸੂਣ ਦੀਆਂ ਤਿਆਰੀਆਂ, ਜਦੋਂ ਨੂੰ ਤੁਸੀਂ ਵੀਡੀਓ ਦੇਖਦੇ ਹੋ ਉਦੋਂ ਨੂੰ ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਇਹ ਬੱਚਾ ਕੀ ਦਿੰਦੀ ਹੈ, ਕਿਹੜੇ ਬੱਚੇ ਨੂੰ ਇਹ ਜਨਮ ਦਿੰਦੀ ਹੈ, ਕੱਟਾ ਹੈ ਜਾਂ ਕੱਟੀ ਹੈ, ਉਹ ਤੁਸੀਂ ਕਨਫਰਮ ਕਰ ਲਓਗੇ, ਕਿਉਂਕਿ ਹੋਰ 2 ਘੰਟਿਆਂ 'ਚ ਇਹਨੇ ਸੂ ਪੈਣਾ। ਸੋ ਫੁੱਲ ਤਿਆਰੀਆਂ ਦੇ ਵਿੱਚ ਤੁਸੀਂ ਇਸ ਮੱਝ ਨੂੰ ਦੇਖ ਰਹੇ ਹੋ, ਇਹਨੇ ਚੌਥਾ ਸੂਆ ਸੂਣਾ। ਢਾਂਚਾ ਇਹਦਾ ਬਹੁਤ ਸੋਹਣਾ ਦੋਸਤੋ। ਜਿਹੜੀ ਲਿੱਸੀ ਦੀ ਗੱਲ ਕੀਤੀ ਉਹ ਥੋੜੀ ਫਿੱਕੀ ਤੁਹਾਨੂੰ ਦਿਸਦੀ ਹੈ, ਪਰ ਇਹ ਵੀ ਹੈ ਵੀ ਇਹ ਬਰੀਕ ਚਮੜੀ ਦੀ ਮੱਝ ਹੈ, ਬਰੀਕ ਇਹਦੇ ਮਾਸ ਹੈ ਬਿਲਕੁਲ। ਸਿੰਗ ਤੁਸੀਂ ਦੋਨੇ ਨੇੜੇ ਤੋਂ ਵੀ ਦੇਖ ਲਿਆ, ਥਣਾਂ 'ਚ ਬਿੱਥੀ ਦੀ ਗੱਲ ਕੀਤੀ ਸੀ ਤੇ ਇੱਧਰੋਂ ਵੀ ਦੇਖੋ, ਬੈਕ ਸਾਈਡ ਤੋਂ ਹਵਾਨਾ ਦੇਖੋਗੇ ਤਾਂ ਫੁੱਲ ਭਰੀ ਹੋਈ ਹੈ ਮੱਝ। ਇਸ ਟਾਈਮ ਬਾਈ ਨੇ ਵਿਕਾਊ ਕੀਤੀ ਹੈ। 16-17 ਲੀਟਰ ਵਾਂਗੂ ਦੁੱਧ ਪਿਛਲੇ ਸੂਏ 'ਚ ਇਹਦਾ ਚੋਇਆ। ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ, ਪਰ ਤਿਆਰੀ ਵੱਲੋਂ ਕੋਈ ਕਮੀ ਨਹੀਂ। ਇੱਧਰੋਂ ਤੁਸੀਂ ਥਣਾਂ 'ਚ ਬਿੱਥੀ, ਪਿਛਲਾ ਥਣ ਜਿਹੜੇ ਆਪਸ ਵਿੱਚ ਕਿੰਨੀ ਕੁ ਦੂਰੀ ਤੇ ਉਹ ਦੇਖ ਰਹੇ ਹੋ, ਤੇ ਜਦੋਂ ਸਾਈਡ ਨੂੰ ਹੁੰਦੀ ਹੈ ਤੁਸੀਂ ਇਹਦੀ ਅਗਾੜੀ ਨੋਟ ਕਰਿਓ, ਮਾੜਾ ਜਿਹਾ ਹਿਲਾਇਓ। ਇਸ ਤਰੀਕੇ ਨਾਲ ਤੁਸੀਂ ਇਹਦੇ ਅਗਲੇ ਥਣਾਂ ਦੇ ਵਿੱਚ ਪਿਛਲੇ ਥਣਾਂ ਨੂੰ ਜਾਂਦੀ ਬਿੱਥੀ ਜਿਹੜੀ ਉਹ ਵੀ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾਉਣੀ ਸੀ। ਇਹ ਤੋਂ ਅੱਗੇ ਤੁਹਾਨੂੰ 2 ਨੰਬਰ ਤੇ ਮੱਝ ਜਿਹੜੀ ਉਹ ਸੂਈ ਸਵਾਈ ਦਿਖਾ ਦਿੰਦੇ ਆ। ਜਿਹੜੀ 2 ਨੰਬਰ ਤੇ ਮੱਝ ਹੈ ਰਮਨਦੀਪ ਬਾਈ,
ਹਾਂਜੀ, ਇਹ ਤੀਜਾ ਸੂਆ ਸੂਈ ਹੈ ਜੀ ਹੁਣ।
ਕਿੰਨਾ ਚਿਰ ਹੋ ਗਿਆ ਇਹਨੂੰ ਅੱਜ ਸੂਈ ਨੂੰ?
ਇਹਨੂੰ 15 ਦਿਨ ਹੋਣ ਵਾਲੇ ਆ ਜੀ, ਬਸ 13 ਚ 15 ਬਸ ਇੰਨੇ ਕੁ ਦਿਨ ਹੋਏ।
ਠੀਕ ਹੈ। ਅੱਛਾ, 15 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਹਾਜ਼ਰ ਹੈ?
ਹੁਣ 12 ਤੋਂ 13 ਦੇ ਵਿੱਚ ਹੈ ਜੀ।
ਬੱਚਾ ਇਹਦੇ ਨਾਲ ਕੱਟੀ?
ਇੰਨੇ ਆਮ ਪਸ਼ੂਆਂ 'ਚ ਬੱਚਾ ਜੀ ਵਿਰਾਟ ਗੁੰਬਰ ਦੀ ਕੱਟੀ ਹੈ ਜੀ ਇਹਦੇ।
ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ 1,32,000।
ਤੋਰ ਦਈਏ ਇਹਨੂੰ।
ਹਾਂਜੀ।
ਦੋਸਤੋ 12-13 ਲੀਟਰ ਦੁੱਧ, ਲਗਭਗ 15 ਦਿਨਾਂ ਦੀ ਸੂਈ, ਕੱਟੀ ਨੂੰ ਇਹਨੇ ਜਨਮ ਦਿੱਤਾ ਹੈ। ਅੰਦਰ ਵੱਜਦੀ ਰਹੀ ਹੈ, ਉਹਦੇ ਕਰਕੇ ਥੋੜਾ ਲਾਲੀ ਚਾ ਰੰਗ, ਜਦੋਂ ਧੁੱਪ ਲੱਗੂਗੀ ਤਾਂ ਇਹ ਬਲੈਕ ਹੋ ਜਾਣਾ। ਕੱਟੀ ਵੀ ਸੋਹਣੀ ਬਾਈ ਨੇ ਸੰਭਾਲੀ ਹੈ, ਚੰਗਾ ਦੁੱਧ ਪਿਆਇਆ ਵਿਆ। ਢਾਂਚਾ ਤੁਸੀਂ ਮੱਝ ਦਾ ਦੇਖ ਲਓ ਦੋਸਤੋ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਵਾਪਸ ਮੁੜੂਗੀ ਫੇਰ ਹਵਾਨਾ ਤੁਸੀਂ ਦੇਖੋਗੇ ਉੱਤੋਂ ਇਹ ਸਿੰਗਲ ਹੱਡੀ 'ਚ ਦੀਂਦੀ ਹੈ। ਹਵਾਨਾ ਚੰਗਾ ਹੈ, ਦੁਪਹਿਰੇ ਵੀਡੀਓ ਬਣਾ ਰਿਹਾ, ਉਸ ਹਿਸਾਬ ਦੀ ਤੁਸੀਂ ਜੱਜਮੈਂਟ ਕਰਿਓ ਇਹਦੇ ਹਵਾਨੇ ਦੀ। ਸੋ 12 ਤੋਂ 13 ਕਿਲੋ ਵਾਂਗੂ ਦੁੱਧ ਜਿਹੜਾ ਹਾਜ਼ਰ ਹੈ, ਤੁਸੀਂ 2 ਟਾਈਮ ਚੋ ਲਿਓ, 3 ਟਾਈਮ ਚੋ ਲਿਓ। ਇਹ ਮੱਝ ਤੀਜਾ ਸੂਆ ਜਿਹੜੀ ਉਹ ਤੁਹਾਨੂੰ ਦਿਖਾ ਰਹੇ ਆ। ਸੋ 1,32,000 ਇਹਦਾ ਰੇਟ ਵੀਰ ਨੇ ਰੱਖਿਆ ਦੋਸਤੋ। ਆਏ ਭਰਾ ਦਾ ਮਾਣ ਤਾਣ ਮੌਕੇ ਤੇ ਕਰਨਾ ਹੀ ਪੈਂਦਾ ਹੁੰਦਾ, ਉਹ ਜਿਹੜਾ ਵੀਰ ਆਊਗਾ ਜ਼ਰੂਰ ਕੀਤਾ ਜਾਊਗਾ। ਹਵਾਨਾ ਅੱਗੋਂ ਪਿੱਛੋਂ ਤੁਸੀਂ ਇਹਦਾ ਵੀਡੀਓ ਚੋਂ ਜਿਹੜਾ ਉਹ ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ। ਬਾਈ ਪੂਛ ਫੜੋ ਇਹਦੀ ਮਾੜੀ।
ਸੋ ਇਦਾਂ ਦਾ ਰੁੱਖ ਇਹਦੇ ਹਵਾਨੇ ਦਾ, ਚੰਗਾ ਭਰਿਆ ਹੋਇਆ ਹਵਾਨਾ। ਇਹ ਤੋਂ ਇਲਾਵਾ ਇੱਕ ਹੋਰ ਝੋਟੀ ਬਾਈ ਨੇ ਵੇਚਣੀ ਹੈ, ਹੈ ਤਾਂ ਥੋੜੀ ਕੱਚੀ ਹਜੇ, ਪਰ ਦਿਖਾ ਦਿੰਨੇ ਆ ਵੀਡੀਓ 'ਚ। ਬਾਈ, ਕਿੰਨਵਾਂ ਸੂਆ ਝੋਟੀ ਸੂਈ?
ਇਹ ਦੂਜਾ ਸੂਆ ਜੀ।
ਕਿੰਨਾ ਟਾਈਮ ਹਜੇ ਬਾਕੀ ਇਹਦਾ?
ਇਹ 1 ਤਰੀਕ ਨੂੰ ਦਿਨ ਪੂਰੇ ਆ ਜੀ।
1 ਤਰੀਕ ਨੂੰ?
ਹਾਂਜੀ।
ਠੀਕ ਹੈ। ਅੱਛਾ ਬਾਈ, ਇਹਦਾ ਪਹਿਲਾਂ ਦਾ ਦੁੱਧ ਕਿੰਨਾ ਕਰਿਆ?
ਇਹ 11 ਤੋਂ 12 ਕਿਲੋ ਦਿੱਤਾ ਜੀ ਇਹਨੇ।
11-12 ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ ਹੈ।
ਹਾਂਜੀ ਹਾਂਜੀ।
ਇਹਦਾ ਰੇਟ ਆਪਾਂ
ਰੇਟ ਇਹਦਾ ਜੀ ਮੌਕੇ ਤੇ ਕਰ ਲਾਂਗੇ।
ਤੋਰ ਦਈਏ ਇਹਨੂੰ?
ਹਾਂਜੀ, ਥੋੜਾ।
ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਹਜੇ ਇਹਦਾ 1 ਮਹੀਨਾ ਬਾਕੀ ਹੈ। ਸੋ ਇਹ ਦੂਜਾ ਸੂਆ ਝੋਟੀ ਦੋਸਤੋ, 1 ਮਹੀਨਾ ਹਜੇ ਰਹਿੰਦਾ ਹੈ। ਚੰਗੇ ਢਾਂਚੇ ਦੀ ਹੈ। ਹਵਾਨਾ ਹਜੇ ਹਰਾ ਕਰਨਾ ਸ਼ੁਰੂ ਕੀਤਾ, ਪਰ ਹਜੇ ਮਹੀਨਾ ਬਾਕੀ ਹੈ ਤਾਂ ਟਾਈਮ ਇਹਨੇ ਲੈ ਜਾਣਾ ਸੂਣ ਦੇ ਵਿੱਚ। ਰੇਟ ਤਾਂ ਹੀ ਇਹਦਾ ਜਿਹੜਾ ਫੋਨ ਤੇ ਰੱਖਿਆ, ਬਾਕੀ ਜੇ ਕੋਈ ਵੀਰ ਐਵੇਂ ਪਸੰਦ ਕਰਦਾ ਹੈ, ਸਮਝ ਆਉਂਦੀ ਹੈ ਤੁਹਾਨੂੰ, ਤਾਂ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਨਹੀਂ ਫਿਰ ਜਦੋਂ ਤਿਆਰ ਹੋਊਗੀ ਉਦੋਂ ਦੇਖਾਂਗੇ ਜੇ ਵੀਡੀਓ ਬਣਾਉਣ ਦਾ ਸਬੱਬ ਬਣਿਆ।
ਇਹਦੇ ਸੂਰਵੀਰ ਦਾ ਸੀਮਨ ਲੱਗਿਆ ਜੀ।
ABC ਵਾਲੇ ਦਾ?
ABC ਦਾ, ਹਾਂਜੀ।
ਠੀਕ ਹੈ, ABC ਵਾਲੇ।
ਸਟਰਾ ਆਪਣੇ ਕੋਲੇ ਤਿੰਨਾਂ ਦੇ ਹੈਗੇ ਆ ਜੀ।
ਠੀਕ ਹੈ। ਸੋ ਸੀਮਨ ਸਟਰਾ ਜਿਹੜੇ ਸਿੱਕੇ ਆ ਉਹ ਤਿੰਨਾਂ ਦੇ ਸੰਭਾਲੇ ਵੇ ਆ। ਇਹਦੇ ਸੂਰਵੀਰ ਬੁੱਲ ਦਾ ਸੀਮਨ ਲੱਗਾ। ਇਹ ਵੀ ਸਿੰਗਲ ਹੱਡੀ 'ਚ ਹੀ ਆ ਦੋਸਤੋ, ਉੱਤੋਂ ਤੁਸੀਂ ਦੇਖੋਗੇ ਚੰਗੇ ਢਾਂਚੇ ਦੀ ਝੋਟੀ, ਹਜੇ ਕੱਚੀ ਹੈ ਤਾਂ ਹੀ ਰੇਟ ਇਹਦਾ ਜਿਹੜਾ ਉਹ ਵੀਡੀਓ 'ਚ ਨਹੀਂ ਕੀਤਾ। ਹਵਾਨਾ ਸਾਫ ਸੁਥਰਾ ਕੱਢੂਗੀ। ਸੋ ਇਹ ਤਿੰਨ ਮੱਝਾਂ ਬਾਈ ਨੇ ਵਿਕਾਊ ਕੀਤੀਆਂ ਦੋਸਤੋ। ਇਹ ਤੁਸੀਂ ਥੋੜੀ ਕੱਚੀ ਝੋਟੀ ਦੇਖ ਰਹੇ ਹੋ। ਇਹ ਤੋਂ ਇਲਾਵਾ ਇਹ ਸੂਈ ਸਵਾਈ ਮੱਝ ਹਾਜ਼ਰ ਦੁੱਧ ਤਿਆਰ ਜਿਹੜਾ ਤੁਹਾਨੂੰ ਦੱਸਦਾ ਹੈ, ਤੁਸੀਂ ਦੋ ਟਾਈਮ ਚੋ ਲਿਓ ਭਾਵੇਂ, ਤੁਹਾਡਾ ਹੱਕ ਹੈ। ਤੁਸੀਂ ਇਸ ਸਾਈਡ ਤੋਂ ਵੀ ਇਹਦੇ ਥਣ ਦੇਖ ਸਕਦੇ ਹੋ, ਪਿੱਛੋਂ ਹਵਾਨਾ ਦੇਖਦੇ ਆ ਚੰਗਾ ਦਿਖਾਉਂਦੀ ਹੈ। ਇਹ ਤੋਂ ਇਲਾਵਾ ਇੱਕ ਮੱਝ ਜਿਹੜੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਦਿਖਾਈ ਸੀ, ਜਿਹਦੇ ਕਰਕੇ ਸਾਡਾ ਵੀਡੀਓ ਬਣਾਉਣ ਦਾ ਸਬੱਬ ਬਣਿਆ, ਉਹ ਵੀ ਤੁਹਾਨੂੰ ਫੇਰ ਦਿਖਾ ਦਿੰਦਾ। ਬਾਈ, ਇਹਨੂੰ ਹੱਕੇ ਇੱਧਰ ਨੂੰ। ਸੋ ਇਹ ਤੁਸੀਂ ਇਹਦਾ ਥਣ ਤੇ ਹਵਾਨਾ ਕਰਮ ਵਾਲੀ ਦਾ ਦੇਖੋ। ਹੁਣ ਇਹ ਕੱਚੇ ਥਾਂ ਤੇ ਬੰਨਣੀ ਹੈ, ਤੋਂ ਬਾਅਦ ਚ ਰਿਲੈਕਸ ਹੋ ਕੇ ਬੱਚੇ ਨੂੰ ਜਨਮ ਦੇਊਗੀ। ਸੋ ਇਹ ਤਿੰਨ ਮੱਝਾਂ ਵਿਕਾਊ ਸੀ ਤੇ ਬਾਕੀ ਇਸ ਸਾਈਡ ਤੇ ਕੁਝ ਭਰਾ ਖੜੇ ਆ ਜਿਹੜੇ ਵੀਡੀਓ ਜਦੋਂ ਬਣਾਉਣ ਆਉਣੇ ਆ ਉਦੋਂ ਕੁਛ ਇੱਥੇ ਹਾਜ਼ਰ ਹੁੰਦੇ ਆ, ਕੁਛ ਇਹਨਾਂ ਦੇ ਵਿੱਚ ਇੱਕ ਦੋ ਵੀਰ ਜਿਹੜੇ ਵੈਟਨਰੀ ਪ੍ਰੈਕਟਿਸ ਵੀ ਕਰਦੇ, ਜਿਨ੍ਹਾਂ ਦੀ ਬਦੌਲਤ ਇਸ ਏਰੀਏ ਦੇ ਵਿੱਚ ਮੱਝਾਂ ਦੀ ਜਿਹੜੀ ਉਹ ਨਸਲ ਸੁਧਰਦੀ ਹੈ, ਚੰਗੇ ਪਸ਼ੂ ਘਰ ਘਰ ਹੁੰਦੇ ਆ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਤਿੰਨਾਂ ਚੋਂ ਕੋਈ ਵੀ ਖਰੀਦੋਗੇ, ਉਹਦੀ ਤਸੱਲੀ ਆ ਕੇ ਤੁਸੀਂ ਕਰ ਲੈਣੀ। ਮਿਹਰਬਾਨੀ।
ਇੱਧਰ।